ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ, ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਪਾਖੇ ਰਵਿਦਾਸ। ਕਾਂਸ਼ੀ ਬਨਾਰਸ ਜਮ ਸੰਗ ਰਵਿਦਾਸ ਜੀ, ਬਾਬਾ ਪਿੱਪਲ ਦਾਸ ਜੀ, ਗੁਰੂ ਸਰਬਨ ਦਾਸ ਜੀ, ਸੰਤ ਹਰੀਦਾਸ ਜੀ, ਸੰਤ ਗਰੀਬਦਾਸ, ਸੰਤ ਰਮਾਨੰਦ ਜੀ ਆਪਣੇ ਰਸੋਂ ਤੋਂ ਮਹੀਨੇ ਨਾਮ ਉਚਾਰਦੇ ਹਨ। ਨੌਵਾਂ ਮਹੀਨਾ ਸ਼ੁਰੂ ਹੁੰਦਾ ਹੈ, ਸਾਹ ਸੁਣ ਰੱਖ ਰੱਖ ਵਧਾਈਵੇ ਕਰਮਾ ਭਾਗਾ ਮਹੀਨਾ ਪੋਹ ਦਾ ਮਹੀਨਾ ਸ਼ੁਰੂ ਹੋਇਆ ਜੀ। ਪੋਹ ਦਾ ਮਹੀਨਾ ਸ਼ੁਰੂ, ਸਾਹ ਸੁਣ ਰੱਖ ਰੱਖ ਵਧਾਈਵੇ ਕਰਮਾ ਭਾਗਾ ਮਹੀਨਾ। ਸਾਰੀ ਸੰਗਤ ਨੂੰ ਸੱਚੇ ਪਾਤਸ਼ਾਹ ਨਵੇਂ ਸਾਲ ਦੀਆਂ ਵਧਾਈਆਂ ਸਾਰੀ ਸੰਗਤ ਨੂੰ ਸੱਚੇ ਪਾਤਸ਼ਾਹ ਜੀ। ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ, ਗੁਰੂ ਸੁਆਮੀ ਸਰਵਣਦਾਸ ਮਹਾਰਾਜ ਕੀ, ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ। ਮਹਾਰਾਜ ਨੇ ਆਪਣੀ ਪਾਵਨ ਰਸਨਾ ਤੋਂ ਨਵੇਂ ਮਹੀਨੇ ਦਾ ਨਾਮ ਸਰਵਣ ਕਰਵਾਇਆ ਹੈ। ਗੁਰੂ ਸਾਹਿਬ ਨੇ ਸਰਵਣ ਕਰਾਇਆ, ਅੱਜ ਪੋਹ ਦਾ ਮਹੀਨਾ ਸੰਸਾਰ ਦੇ ਅੰਦਰ ਆਰੰਭ ਹੋਇਆ ਹੈ। ਔਰ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਰਾਂ ਮਾਹ ਦੇ ਵਿੱਚੋਂ ਪੋਹ ਦੇ ਮਹੀਨੇ ਦਾ ਵਰਣਨ ਕਰਦੇ ਨੇ। ਮੱਘਰ ਪੂਰਾ ਭਇਆ ਜਬ ਤਬ ਚੜਿਆ ਪੋਹ ਮਾਸ, ਸੋਹੰਗ ਨਾਮ ਤੂੰ ਸਿਮਰ ਨਿਤ ਜਗ ਤੇ ਹੋਏ ਉਦਾਸ। ਆਓ ਸਾਰੀਆਂ ਸੰਗਤਾਂ ਗੁਰੂ ਸਾਹਿਬ ਨੇ ਜੋ ਵਰਣਨ ਕੀਤਾ ਹੈ, ਆਓ ਸਾਰੀਆਂ ਸੰਗਤਾਂ ਸਰਵਣ ਕਰੀਏ ਜੀ।
ਸਤਨਾਮ।
ਮਗਰ ਪੂਰਾ ਪਿਆ ਜਬ ਤਬ ਚੜਿਆ ਪੋਹ ਮਾਸ, ਮਗਰ ਪੂਰਾ ਪਿਆ ਜਬ ਤਬ ਚੜਿਆ ਪੋਹ ਮਾਸ, ਮਗਰ ਪੂਰਾ ਭਇਆ ਜਬ ਤਬ ਚੜਿਆ ਪੋ ਮਾਸ। ਸੋਹੰਗ ਨਾਮ ਤੂੰ ਸਿਮਰ ਨਿਤ, ਜਗ ਤੇ ਹੋਏ ਉਦਾਸ। ਸੋਹੰਗ ਨਾਮ ਤੂੰ ਸਿਮਰ ਨਿਤ, ਜਗ ਤੇ ਹੋਏ ਉਦਾਸ। ਮਕਰ ਪੂਰਾ ਭਇਆ ਜਬ ਤਬ ਚੜਿਆ ਪੋ ਮਾਸ। ਮਕਰ ਪੂਰਾ ਭਇਆ ਜਬ ਤਬ ਚੜਿਆ ਪੋ ਮਾਸ। ਅਵਰ ਕਾਮਨਾ ਸਰਬ ਤਜ, ਸਤਿਗੁਰ ਕੀ ਕਰ ਆਸ, ਸਤਿਗੁਰ ਕੀ ਕਰ ਆਸ। ਅਵਰ ਕਾਮਨਾ ਸਰਬ ਤਜ, ਸਤਿਗੁਰ ਕੀ ਕਰ ਆਸ, ਸਤਿਗੁਰ ਕੀ ਕਰ ਆਸ। ਸਤਿਗੁਰ ਸ਼ਰਨੀ ਲੱਗਿਆ, ਪਾਪ ਹੋਤ ਸਭ ਨਾਸ, ਪਾਪ ਹੋਤ ਸਭ ਨਾਸ। ਸਤਿਗੁਰ ਸ਼ਰਨੀ ਲੱਗਿਆ, ਪਾਪ ਹੋਤ ਸਭ ਨਾਸ, ਪਾਪ ਹੋਤ ਸਭ ਨਾਸ, ਪਾਪ ਹੋਤ ਸਭ ਨਾਸ। ਮਕਰ ਪੂਰਾ ਭਇਆ ਜਬ ਤਬ ਚੜਿਆ ਪੋ ਮਾਸ। ਮਕਰ ਪੂਰਾ ਭਇਆ ਜਬ ਤਬ ਚੜਿਆ ਪੋ ਮਾਸ।
ਸਰਵਣ ਕਰਤ ਗੁਰਾਂ ਤੇ ਸਾਧਨ ਗਿਆਨ ਬਿਲਾਸ, ਸਾਧਨ ਗਿਆਨ ਬਿਲਾਸ। ਬਚਨ ਤਾਰੇ ਗੁਰਦੇਵ ਉਰ ਸਭ ਸੰਸੇ ਹੋਵਨ ਨਾਸ, ਸਭ ਸੰਸੇ ਹੋਵਨ ਨਾਸ, ਸਭ ਸੰਸੇ
ਹੋਵਨ ਨਾਸ। ਸਭ
ਸਤਨਾਮ ਉਪਦੇਸ਼ ਗੁਰ ਕਰ ਤੂੰ ਦ੍ਰਿੜ ਅਭਿਆਸ, ਕਰ ਤੂੰ ਦ੍ਰਿੜ ਅਭਿਆਸ, ਕਰ ਤੂੰ
ਦ੍ਰਿੜ ਅਭਿਆਸ, ਕਰ ਤੂੰ ਦ੍ਰਿੜ ਅਭਿਆਸ।
ਬਚਨ ਗੁਰ ਪ੍ਰਕਾਸ਼ ਕਰ ਹੋਤ ਪਰਮ ਸਭ ਨਾਸ, ਹੋਤ ਪਰਮ ਸਭ ਨਾਸ, ਹੋਤ ਪਰਮ ਸਭ ਨਾਸ। ਮਗਰ ਪੂਰਾ ਪਿਆ ਜਬ ਤਬ ਚੜਿਆ ਪੋ ਮਾਸ, ਮਗਰ ਪੂਰਾ ਪਿਆ ਜਬ ਤਬ ਚੜਿਆ ਪੋ ਮਾਸ। ਸਤ ਸਰੂਪ ਪਰਮਾਤਮਾ ਮਿਥਿਆ ਜਗਤ ਅਸਾਰ, ਮਿਥਿਆ ਜਗਤ ਅਸਾਰ। ਤਿਸ ਪ੍ਰਭ ਕੋ ਤੂੰ ਸਿਮਰ ਮਨ ਜੋ ਹੈ ਸਰਬ ਆਧਾਰ, ਜੋ ਹੈ ਸਰਬ ਆਧਾਰ, ਜੋ ਹੈ
ਸਰਬ ਆਧਾਰ।
ਸਤਿਗੁਰ ਸ਼ਰਨੀ ਲਗ ਕਰ ਸਮਝੋ ਸਾਰੀ ਅਸਾਰ, ਸਮਝੋ
ਸਾਰ ਅਸਾਰ, ਸਮਝੋ ਸਾਰੀ ਅਸਾਰ।
ਸਤਿਗੁਰ ਸ਼ਰਨੀ ਲਗ ਕਰ ਸਮਝੋ ਸਾਰੀ ਅਸਾਰ, ਸਮਝੋ
ਸਾਰੀ ਆਸਾਰ,
ਸਮਝੋ ਸਾਰੀ ਅਸਾਰ। ਮਗਰ ਪੂਰਾ ਪਿਆ ਜਬ ਤਬ ਚੜਿਆ ਪੋ ਮਾਸ। ਮਗਰ ਪੂਰਾ ਪਿਆ ਜਬ ਤਬ ਚੜਿਆ ਪੋ ਮਾਸ। ਸੋਹੰਗ ਨਾਮ ਤੂੰ ਸਿਮਰ ਨਿਤ, ਜਗ ਤੇ ਹੋਏ ਉਦਾਸ। ਸੋਹੰਗ ਨਾਮ ਤੂੰ ਸਿਮਰ ਨਿਤ, ਜਗ ਤੇ ਹੋਏ ਉਦਾਸ। ਮਗਰ ਪੂਰਾ ਪਿਆ ਜਬ ਤਬ ਚੜਿਆ ਪੋ ਮਾਸ। ਮਗਰ ਪੂਰਾ ਪਿਆ ਜਬ ਤਬ ਚੜਿਆ ਪੋ ਮਾਸ। ਪ੍ਰਭ ਬਿਨ ਅਵਰ ਨਾ ਜਾਣ ਕਛੂ, ਸਭ ਇੱਕ ਬ੍ਰਹਮ ਪਸਾਰ। ਸਭ ਇੱਕ
ਬ੍ਰਹਮ ਪਸਾਰ।
ਪ੍ਰਭ ਬਿਨ ਅਵਰ ਨਾ ਜਾਣ ਕਛੂ, ਸਭ ਇੱਕ ਬ੍ਰਹਮ ਪਸਾਰ।
ਸਭ ਇੱਕ ਬ੍ਰਹਮ ਪਸਾਰ।
ਅਸਥਾਵਰ ਜੰਗਮ, ਅਸਥਾਵਰ ਜੰਗਮ ਆਦ ਸਭ, ਜੀਆ ਜੰਤ ਨਿਰਧਾਰ।
ਜੀਆ ਜੰਤ ਨਿਰਧਾਰ, ਜੀਆ ਜੰਤ ਨਿਰਧਾਰ।
ਅਸਥਾਵਰ ਜੰਗਮ ਆਦ ਸਭ, ਜੀਆ ਜੰਤ ਨਿਰਧਾਰ।
ਜੀ ਜੰਤ ਨਿਰਧਾਰ।
ਜਨ ਰਵਿਦਾਸ ਪੋ ਬੀਤਿਆ, ਅਬ ਸੁਣ ਮਾਗ ਵਿਚਾਰ। ਅਬ ਸੁਣ
ਮਾਗ ਵਿਚਾਰ, ਅਬ ਸੁਣ ਵਿਚਾਰ।
ਜਨ ਗੁਰਦੇਵ ਹਰ ਭੇਟਿਆ, ਭਵ ਜਲ ਉਤਰੇ ਪਾਰ। ਭਵ ਜਲ ਉਤਰੇ ਪਾਰ, ਭਵ ਜਲ
ਉਤਰੇ ਪਾਰ।
ਜਨ ਗੁਰਦੇਵ ਹਰ ਭੇਟਿਆ, ਭਵ ਜਲ ਉਤਰੇ ਪਾਰ। ਭਵ ਜਲ ਉਤਰੇ
ਪਾਰ,
ਭਵ ਜਲ ਉਤਰੇ ਪਾਰ। ਮਗਰ ਪੂਰਾ ਪਿਆ ਜਬ, ਤਬ ਚੜਿਆ ਪੋਹ ਮਾਸ। ਮਗਰ ਪੂਰਾ ਪਿਆ ਜਬ, ਤਬ ਚੜਿਆ ਪੋਹ ਮਾਸ। ਮਗਰ ਪੂਰਾ ਪਿਆ
ਜਬ,
ਤਬ ਚੜਿਆ ਪੋਹ ਮਾਸ। ਤਬ ਚੜਿਆ ਪੋਹ ਮਾਸ, ਤਬ ਚੜਿਆ ਮਾਸ।